ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Everyday With Shamsher channel ਤੇ। ਮੈਂ ਤੁਹਾਡਾ ਆਪਣਾ ਸ਼ਮਸ਼ੇਰ। ਅੱਜ ਇੱਕ ਸਾਡਾ ਨਾ ਪੁਰਜਾ ਘਟ ਗਿਆ, ਕੱਲ ਆਪਾਂ ਫਿਟਿੰਗ ਕਰਨ ਲੱਗੇ ਸੀ। ਮਿਸਤਰੀ ਸਾਹਿਬ ਦਿਖਾਇਓ ਕੱਢ ਕੇ ਉਹ ਜਿਹੜੀ ਕੰਪਲੀਨ ਜੀ ਆ ਵਿੱਚ ਵਾਲੀ, ਜਿਹ ਚ ਪਿਨੀਅਨ ਸਾਫਟ ਫਿੱਟ ਹੁੰਦੀ ਆ।
ਆ ਹਾਊਸਿੰਗ ਆ ਗਿਆ ਹੈ।
ਇਹ ਹਾਊਸਿੰਗ ਮਿਸਤਰੀ ਸਾਹਿਬ ਕਹਿੰਦੇ ਹਾਊਸਿੰਗ ਆ ਇਹ। ਤੇ ਇਹਦੇ ਆ ਜਿਹੜੇ ਸਾਈਜ਼ ਨੇ ਜਿੱਥੇ ਬੈਰਿੰਗ ਪੈਂਦਾ ਆਹ, ਇਹ ਢਿੱਲੇ ਹੋ ਗਏ, ਇਹ ਬੈਰਿੰਗ ਦੇ ਨਾਲ ਘੁੰਮਦੇ ਨੇ। ਤੇ ਇਹ ਵੀ ਆਪਾਂ ਹੁਣ ਲੈਣ ਜਾ ਰਹੇ ਹਾਂ ਸੰਗਰੂਰ ਏਜੰਸੀ ਚੋਂ, ਤੇ ਪੰਜਾਬ ਵਾਲਿਆਂ ਤੋਂ ਪਤਾ ਕੀਤਾ ਸੀ, ਉਹ ਕਹਿੰਦੇ ਵੀ ਮੰਗਵਾਉਣਾ ਪਊ ਆਰਡਰ ਤੇ, ਫਿਰ ਆਪਣਾ ਕੰਮ ਲੇਟ ਹੋਈ ਜਾਂਦਾ। ਤੇ ਇਹ ਹੁਣ ਆਪਾਂ ਲੱਭ ਕੇ ਲੈ ਕੇ ਆਉਣਾ, ਜੇ ਤਾਂ ਏਜੰਸੀ ਚੋਂ ਮਿਲ ਗਿਆ ਉੱਥੋਂ ਲੈ ਲਾਂਗੇ, ਨਹੀਂ ਫਿਰ ਪੰਜਾਬ ਵਾਲਿਆਂ ਨੂੰ ਆਪਾਂ ਆਰਡਰ ਕਰ ਦਾਂਗੇ, ਉਹ ਲਿਆ ਕੇ ਦੇ ਦੇਣਗੇ ਆਪਾਂ ਨੂੰ।
ਇੱਕ ਰੇ
ਤੇ ਪਰ ਐਂ ਵੀ ਰੋਜ਼ ਹੀ ਕਿਤੇ ਨਾ ਕਿਤੇ ਜਾਂਦੇ ਹਾਂ ਅਸੀਂ ਟਰੈਕਟਰ ਦਾ ਸਮਾਨ ਲੈਣ। ਘਰ ਦੇ ਵੀ ਕਹਿੰਦੇ ਨੇ ਵੀ ਜਹਾਜ਼ ਤਿਆਰ ਕਰ ਦਿਓ ਕਿ ਟਰੈਕਟਰ ਤਿਆਰ ਕਰ ਦਿਓ, ਵੀ ਕੋਈ ਨਾ ਕੋਈ ਰੋਜ਼ ਹੀ ਸਮਾਨ ਲੈਣ ਜਾਂਦੇ ਹੋ ਰੋਜ਼ ਹੀ, ਹੈ ਨਾ। ਚਲੋ ਐਂ ਵੀ ਟਾਈਮ ਤਾਂ ਲੱਗਦਾ ਹੀ ਹੁੰਦਾ, ਪਰ ਆਪਾਂ ਪੂਰਾ ਵਧੀਆ ਸ਼ੌਂਕ ਨਾਲ ਟਰੈਕਟਰ ਤਿਆਰ ਕਰਨਾ। ਹਰ ਇੱਕ ਚੀਜ਼ ਇੱਕ ਇੱਕ ਨਟ ਨਾਟੀ ਨਵਾਂ ਪਾ ਰਹੇ ਹਾਂ, ਫਿਰ ਇਹ ਵੀ ਆਪਾਂ ਪੁਰਾਣੀ ਤਾਂ ਨਹੀਂ ਪਾਈ। ਤੇ ਆਜੋ ਆਪਾਂ ਚੱਲਦੇ ਹਾਂ ਏਜੰਸੀ 'ਚ, ਚੱਲ ਕੇ ਤੁਹਾਨੂੰ ਕਰਦੇ ਹਾਂ ਉੱਥੇ ਗੱਲਬਾਤ ਵੀ ਇਹ ਆਪਾਂ ਨੂੰ ਪੁਰਜਾ ਉੱਥੋਂ ਮਿਲਦਾ ਜਾਂ ਨਹੀਂ। ਮਿੱਤਰੋ ਆਪਾਂ ਸਵਰਾਜ ਦੀ ਏਜੰਸੀ 'ਚੋਂ ਥੋੜਾ ਸਮਾਨ ਆਪਾਂ ਨੂੰ ਮਿਲ ਗਿਆ। ਤੇ ਇੱਧਰ ਦੇਖੋ ਝੋਟੇ ਖੜੇ ਨੇ ਜੇ ਲੈਣੇ ਨੇ, ਐਨ ਤਿਆਰ ਬਰ ਤਿਆਰ, ਪ੍ਰੋਟੈਕ ਵੀ ਖੜੇ ਨੇ ਦੋ, ਤੇ ਇੱਧਰ ਦੂਜਾ ਫੋਰ ਬਾਈ ਫੋਰ ਉਹ ਵੀ ਖੜੇ ਨੇ। ਤੇ ਆ ਜਾਓ ਜਿਹਨੇ ਲੈਣੇ ਨੇ। ਇਹਦੇ ਨਾਲ ਦਾ ਹੀ ਆਪਾਂ ਝੋਟਾ ਹੁਣ ਜਿਹੜਾ ਨੱਬੇ ਮਾਡਲ ਆ ਉਹ ਵੀ ਤਿਆਰ ਕਰ ਰਹੇ ਹਾਂ। ਤੇ ਆਜੋ ਹੁਣ ਚੱਲਾਂਗੇ ਪਟਿਆਲੇ ਨੂੰ, ਇੱਥੋਂ ਸਮਾਨ ਮਿਲਿਆ ਨਹੀਂ, ਦੇਖਦੇ ਹਾਂ ਪਟਿਆਲੇ ਚੱਲ ਕੇ ਆਪਾਂ ਨੂੰ ਕੀ ਕੀ ਮਿਲਦਾ। ਚੱਲੀਏ ਫਿਰ। ਦੋਸਤੋ ਆ ਗਏ ਆਪਾਂ ਪਟਿਆਲਾ ਕਬਾੜ ਮਾਰਕੀਟ 'ਚ, ਤਿੰਨ ਸੌ ਬਿਆਲੀ ਨੰਬਰ ਦੁਕਾਨ ਆ। ਇਹਨਾਂ ਤੋਂ ਹੀ ਆਪਾਂ ਹਾਂਡੀ ਲਈ ਸੀ ਵੀਰਾਂ ਤੋਂ, ਤੇ ਜਿਹੜੀ ਆਹ ਕੰਪਲੀਨ ਸੀ ਆਹੀ ਨਿਕਲੀ ਸੀ ਉਹ ਹਾਂਡੀ ਤੋਂ। ਤੇ ਹੁਣ ਇਹਨਾਂ ਤੋਂ ਕਢਾ ਕੇ ਆਪਾਂ ਲੈ ਰਹੇ ਹਾਂ ਨਵੀਂ।
ਫੜਾਇਆ ਦੇ।
ਤੇ ਵੀਰੇ ਨੇ ਇਹਨਾਂ ਦੀ ਦੁਕਾਨ ਆ, ਵਧੀਆ ਬੰਦੇ ਨੇ, ਵਧੀਆ ਡੀਲਿੰਗ ਕਰਦੇ ਨੇ। ਲਗਭਗ ਮਾਰਕੀਟ ਦੇ ਵਿੱਚ ਵੀ ਇਹਨਾਂ ਤੋਂ ਹੀ ਹੋਲਸੇਲ ਦੀ ਮਾਲ ਜਾਂਦਾ ਹਨਾ ਵੀਰੇ ਤੁਹਾਡਾ? ਹਾਂਜੀ ਹਾਂਜੀ। ਤੇ ਇਹਨਾਂ ਨਾਲ ਤੁਸੀਂ ਆ ਕੇ ਨਵੇਂ ਨਵੇਂ ਵਧੀਆ ਟਰੈਕਟਰ ਖੋਲ੍ਹਦੇ ਨੇ। ਉੱਚੇ ਮਾਡਲ ਦੀ ਹਾਂਡੀ ਖੋਲੀ ਸੀ। ਇੱਥੋਂ ਤੁਸੀਂ ਕੋਈ ਵੀ ਸਮਾਨ ਲੈ ਸਕਦੇ ਹੋ। ਇੱਕ ਆਪਾਂ ਹਾਈ ਲੋ ਦੀ ਰਾਡ ਲੈਣੀ ਆ, ਦੇਖੋ ਕਿਵੇਂ ਖੋਲਿਆ ਪਿਆ ਸਮਾਨ ਇੱਧਰ। ਗੁੱਲੇ ਗਰਾਰੇ ਗਰੂਰੀਆਂ ਫੁੱਲ ਪਿਨੀਅਨ ਸਾਫਟ ਆ, ਇੰਜਣ ਵੀ ਪਏ ਨੇ, ਜਿਹੜਾ ਕੋਈ ਮਰਜ਼ੀ ਲੈ ਸਕਦੇ ਹੋ। ਤੇ ਹੁਣ ਆਪਾਂ ਕਢਾ ਕੇ ਇਹਨਾਂ ਤੋਂ ਲੈ ਕੇ ਜਾਂਦੇ ਹਾਂ ਸਾਫਟ ਵੀ।
ਲਓ ਜੀ ਦੋਸਤੋ, ਆਪਾਂ ਹੁਣ ਪਹੁੰਚ ਗਏ ਦੁਬਾਰੇ ਵਰਕਸ਼ਾਪ 'ਚ। ਤੇ ਆਹ ਦੇਖੋ, ਆਹ ਜਿਹੜੀ ਕੰਪਲੀਨ ਹੈ, ਇਹ ਆਪਾਂ ਪਹਿਲਾਂ ਤੁਹਾਨੂੰ ਦਿਖਾਈ ਸੀ ਵੀ ਆਪਾਂ ਤਿੰਨ ਸੌ ਬਿਆਲੀ ਨੰਬਰ ਦੁਕਾਨ ਤੋਂ ਲਈ ਸੀ।
ਹਾਂਜੀ।
ਉਹ ਉਸੇ ਹਾਂਡੀ ਇਸੇ ਹਾਂਡੀ ਚੋਂ ਕੱਢੀ ਹੋਈ ਸੀ, ਪਰ ਉਹ ਵੀ ਉਹਦੇ ਵੀ ਕੱਪ ਢਿੱਲੇ ਸੀ। ਫਿਰ ਇਹ ਆਪਾਂ ਇੱਕ ਸੌ ਇਕਵੰਜਾ ਨੰਬਰ ਦੁਕਾਨ ਤੋਂ ਤੇ ਵਧੀਆ ਲੈ ਕੇ ਆਇਆ, ਜਿਹਦੇ ਵਿੱਚ ਆਹ ਸਾਈਜ਼ ਪੂਰੇ ਟਾਈਟ ਨੇ। ਇਹਦੇ ਵਿੱਚ ਅੱਜ ਦੇਖ ਲਓ, ਇਹਨੇ ਪਟਿਆਲੇ ਗੇੜਾ ਲਵਾਤਾ, ਇਹ ਕਿਸੇ ਏਜੰਸੀ ਚੋਂ ਨਹੀਂ ਮਿਲੀ।
ਕੱਪ
ਤੇ ਪਟਿਆਲੇ ਵੀ ਅਸੀਂ ਉੱਥੇ ਏਜੰਸੀ 'ਚ ਪਤਾ ਕਰਿਆ, ਸੰਗਰੂਰ ਪਤਾ ਕਰਿਆ, ਬਰਨਾਲੇ ਪਤਾ ਕਰਿਆ, ਕਿਤੇ ਨਹੀਂ ਮਿਲੀ। ਤਾਂ ਕਰਕੇ ਫਿਰ ਇਹ ਪਟਿਆਲੇ ਆਪਾਂ ਲੈਣੀ ਓਰੀਜਨਲ ਹੀ ਸੀ, ਦੇਸੀ ਮਿਲਦੀ ਸੀ। ਤੇ ਘਰ ਆੜ ਸੀ ਜਿਹੜੀ ਹਾਈ ਲੋ ਵਾਲੀ, ਇਹਦੇ ਇੱਧਰਲੇ ਪਾਸੇ ਨਿਸ਼ਾਨ ਹੁੰਦੇ ਨੇ, ਜਿਹੜਾ ਆਪਾਂ ਹਾਈ ਲੋ ਗੇਅਰ ਕੱਢ ਕੇ ਆਪਾਂ ਸਟਾਰਟ ਕਰਦੇ ਹਾਂ।
ਇਹ
ਤੇ ਇਹ ਵੀ ਨਹੀਂ ਸੀ ਸਾਨੂੰ ਮਿਲੀ ਓਰੀਜਨਲ, ਇਹ ਵੀ ਉੱਥੋਂ ਲੈ ਕੇ ਆਇਆ। ਇਹ ਦੋ ਤਿੰਨ ਆਈਟਮਾਂ, ਇੱਕ ਆਹ ਪਟਿਆਲਿਓਂ, ਆਹ ਏਜੰਸੀ ਚੋਂ ਜਿਹੜੀਆਂ ਆਹ ਪੱਤੀਆਂ ਨੇ, ਇਹ ਓਰੀਜਨਲ ਲੈ ਕੇ ਆਇਆ ਸੀ। ਇਹ ਜਮਾ ਇਹ ਤਾਂ ਦੁਕਾਨ ਤੋਂ ਮਿਲ ਗਈਆਂ, ਨਵੀਆਂ ਮਿਲ ਗਈਆਂ ਵੀ ਇਹਦੇ ਨਾਲ ਫਿਰ ਟਾਈਟ ਰਹੂਗਾ ਸਿਸਟਮ। ਤੇ ਇੱਕ ਆਹ ਸਿਮ ਸਵਰਾਜ ਦੀ, ਇਹ ਨਹੀਂ ਸੀ ਮਿਲੀ, ਇਹ ਵੀ ਆਪਾਂ ਓਰੀਜਨਲ ਲੈ ਕੇ ਆਏ ਆ।
ਕੈਰੀ ਯੂਨਿਟ ਦੀ।
ਹਾਂ, ਕੈਰੀ ਯੂਨਿਟ ਦੀ ਆ ਇਹ। ਤੇ ਇੰਨੀਆਂ ਚੀਜ਼ਾਂ ਲਿਆਉਂਦੇ ਵਿੱਚ ਸਾਡਾ ਸਿਸਟਮ ਤਾਂ ਐਂ ਸੀ ਵੀ ਟਾਈਮ ਨਾਲ ਮੁੜ ਆਵਾਂਗੇ, ਪਰ ਨਹੀਂ, ਲੇਟ ਹੋ ਗਏ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ ਸੀ। ਕੱਲ੍ਹ ਨੂੰ ਆਪਾਂ ਇਹਦੀ ਫਿਟਿੰਗ ਕਰਾਂਗੇ, ਉਹਦੀ ਵੀਡੀਓ ਦੁਬਾਰੇ ਬਣਾਵਾਂਗੇ। ਤੇ ਹੁਣ ਤੱਕ ਲਈ ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਬਲੌਗ 'ਚ।